ਸਾਡੇ ਪਿੰਡ ਭੱਠਲ ਸਈਦਾ ਸਿੰਘ ਦੀ ਜ਼ਮੀਨ ਆ ਪੰਚਾਇਤੀ, ਤੇ ਉੱਥੇ ਬੀਟੀਓ ਤੇ ਪ੍ਰਬੰਧਕ ਸੈਕਟਰੀ ਸਾਰੇ ਗਏ ਆ। ਆਵਾਜ਼ ਦਵਾ ਕੇ ਤੇ ਬਾਅਦ ਵਿੱਚ ਇਹਨਾਂ ਤਾਂ ਬੋਲੀ ਕੈਂਸਲ ਕਰਤੀ ਆ, ਬਾਅਦ ਚ ਕਿਤੇ ਕਰਾਂਗੇ। ਸਾਈਨ ਕਰਾ ਲਿਆ, ਵੀਡੀਓ ਬਣੀ ਆ, ਪਰ ਬਾਅਦ ਚ ਆਪਣੇ ਇੱਕ ਚਹੇਤੇ ਨੂੰ, ਜਿਹੜਾ ਮੰਨ ਲਓ ਸਰਕਾਰ ਦਾ ਚਹੇਤਾ ਸੀ, ਉਹਨੂੰ ਅੰਦਰ ਵੜ ਕੇ ਤੇ ਉਹਨੂੰ ਪੈਲੀ ਵਾਹ ਦਿੱਤੀ ਆ। ਪੈਲੀ ਦੀ ਜਿਹੜੀ ਬੋਲੀ ਆ ਉਹ ਗੁਰਦੁਆਰਾ ਸਾਹਿਬ 'ਚ ਹੋਵੇ ਤੇ ਲੋਕਾਂ ਦੇ ਸਾਹਮਣੇ ਹੋਵੇ। ਜਿਹੜਾ ਵੀ ਪੈਲੀ ਵਾਹੁੰਦਾ ਵਾ, ਭਾਵੇਂ ਉਹ ਵਾਲੇ ਕੋਈ ਵਾਲੇ, ਪਰ ਉਹਨੂੰ ਇਹਨਾਂ ਆਪਣੇ ਚਹੇਤੇ ਨੂੰ ਝੋਨਾ ਲਵਾ ਦਿੱਤਾ ਵਾ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ।
ਉਹ ਪੰਚਾਇਤ ਦੇ ਵਿੱਚ, ਸੱਥ ਦੇ ਵਿੱਚ, ਗੁਰਦੁਆਰਾ ਸਾਹਿਬ ਜਾਂ ਕੋਈ ਸਕੂਲ ਦੇ ਵਿੱਚ ਬੋਲੀ ਹੁੰਦੀ ਸੀ। ਐਰਕਰ ਦੀ ਜਿਉਂ ਆਮ ਪਾਰਟੀ ਦੀ ਸਰਕਾਰ ਬਣੀ ਹੈ, ਦੋ ਸਾਲ ਪਹਿਲਾਂ ਬੋਲੀ ਹੋਈ ਹੈ। ਇਹ ਸਾਡੇ ਪਿੰਡ ਦੇ ਹੀ ਆ ਰੂਪਾ ਸਿੰਘ ਹੋਣੀ, ਗੁਲਜ਼ਾਰ ਸਿੰਘ, ਇਹਨਾਂ ਨੇ ਜ਼ਮੀਨ ਦੋ ਸਾਲ ਠੇਕੇ ਤੇ ਲੈ ਕੇ ਵਾਹੀ ਹੈ। ਐਰਕਰ ਦੀ ਪਤਾ ਨਹੀਂ ਕੀ ਬਣਿਆ ਵਾ, ਇੱਕ ਜੋ ਕਿ ਸਾਡੇ ਪਿੰਡ ਦਾ ਜੋ ਆਮ ਪਾਰਟੀ ਦਾ ਚਹੇਤਾ ਵਾ, ਉਹਨੇ ਅੰਦਰ ਵੜ ਕੇ ਹੀ ਸਾਰਾ ਕੁਝ ਕਰਕੇ ਤੇ ਪੈਲੀ ਜਿਹੜੀ ਉਹ ਵਾਹ ਲਈ ਹੈ।
ਬੋਲੀ ਦੀ ਕਰੀਏ ਤੇ ਬੋਲੀ ਇਦਾਂ ਵਾ ਜੀ, ਦੇਖੋ ਜਿਵੇਂ ਸਰਕਾਰ ਦਾ ਮਿੰਟ ਹੋਈ ਹੈ ਜੀ, ਦਸ ਪਰਸੈਂਟ ਹਰ ਸਾਲ ਵੱਧ ਕੇ ਬੋਲੀ ਹੁੰਦੀ ਆ। ਬੋਲੀ ਬਹਿ ਕੇ ਸਕੂਲ ਦੇ ਵਿੱਚ ਹੋਈ ਆ, ਕੋਈ ਇਹਦੇ 'ਚ ਦੋ ਰਾਏ ਵਾਲੀ ਗੱਲ ਨਹੀਂ ਆ। ਇਹਨਾਂ ਦੇ ਪਰਿਵਾਰ ਹਰ ਤੋਂ ਹੀ ਜਿਹੜੇ ਵਿਰੋਧੀ ਹੁਣ ਬੈਠੇ ਆ, ਸੱਤਰ ਸਾਲਾਂ ਤੋਂ ਇਹੀ ਜ਼ਮੀਨ ਵਾਹੁੰਦੇ ਆ ਰਹੇ ਆ। ਨਹੀਂ ਤੇ ਇਹਨਾਂ ਦੇ ਮੁੱਦੇ ਆਪਾਂ ਜਿਹੜੇ ਆਪਾਂ ਮੁੱਦੇ ਦੇ ਆਧਾਰ ਤੇ ਆ ਕੇ ਗੱਲ ਕਰਨੀ, ਉਹ ਵੀ ਗੱਲ ਕਰ ਲੈਣ। ਸੱਤਰ ਸਾਲਾਂ ਤੋਂ ਇਹਨਾਂ ਨੇ ਵਾਹੀ। ਐਤਕੀ ਇੱਕ ਅਦਰ ਸ਼ਖਸ ਨੇ ਜਿਹੜੀ ਜੋ ਪਰਸੈਂਟੇਜ ਬਣਦੀ ਆ, ਗੁਰਬੱਸਾ ਸਿੰਘ ਆ ਉਹਦਾ ਨਾਂ, ਸਨ ਆਫ ਜਗੀਰ ਸਿੰਘ, ਉਹਨੇ ਬੋਲੀ ਦੇ ਕੇ ਤੇ ਪਿਛਲੇ ਸਾਲ ਮੇਰੇ ਹਿਸਾਬ ਨਾਲ ਦੋ ਲੱਖ ਤੀਹ ਹਜ਼ਾਰ ਨੂੰ ਗਈ ਸੀਗੀ ਤੇ ਐਤਕੀ ਦੋ ਲੱਖ ਸੱਤਰ ਹਜ਼ਾਰ ਚ ਜਿਹੜੀ ਜ਼ਮੀਨ ਉਹਨੇ ਲਈ ਆ। ਸਰਕਾਰੀ ਨੁਮਾਇੰਦੇ ਮੁਲਾਜ਼ਮ ਆਏ ਨੇ ਜਿਨ੍ਹਾਂ ਨੇ ਬੋਲੀ ਕੀਤੀ ਆ ਤੇ ਉਹਨਾਂ ਦੇ ਸਾਹਮਣੇ ਦੋ ਲੱਖ ਸੱਤਰ ਹਜ਼ਾਰ ਜਿਹੜਾ ਚਾਲੀ ਹਜ਼ਾਰ ਵੱਧ ਹੀ ਗਈ, ਨਾ ਕੋਈ ਘਟ ਗਈ। ਸਰਕਾਰ ਦੇ ਖਾਤੇ 'ਚ ਜ਼ਮੀਨ ਉਹਨੇ ਜਮ੍ਹਾਂ ਕਰਾ ਕੇ ਪੈਸੇ ਉਹਨੇ।
ਪ੍ਰਧਾਨ ਜੀ, ਕੀ ਗੱਲਬਾਤ ਇੱਧਰ ਧਰਨਾ ਲਾ ਕੇ ਬੈਠੇ ਜੀ ਇੱਥੇ?
ਗੱਲਬਾਤ ਇਸ ਤਰ੍ਹਾਂ ਜੀ, ਸਾਡੇ ਪਿੰਡ ਭੱਠਲ ਸਈਦਾ ਸਿੰਘ ਦੀ ਜ਼ਮੀਨ ਆ ਪੰਚਾਇਤੀ, ਤੇ ਉੱਥੇ ਬੀਟੀਓ ਤੇ ਪ੍ਰਬੰਧਕ ਸੈਕਟਰੀ ਸਾਰੇ ਗਏ ਆ। ਆਵਾਜ਼ ਦਵਾ ਕੇ ਤੇ ਬਾਅਦ ਵਿੱਚ ਇਹਨਾਂ ਤਾਂ ਬੋਲੀ ਕੈਂਸਲ ਕਰਤੀ ਆ, ਬਾਅਦ ਚ ਕਿਤੇ ਕਰਾਂਗੇ। ਸਾਈਨ ਕਰਾ ਲਿਆ, ਵੀਡੀਓ ਬਣੀ ਆ, ਪਰ ਬਾਅਦ ਚ ਆਪਣੇ ਇੱਕ ਚਹੇਤੇ ਨੂੰ, ਜਿਹੜਾ ਮੰਨ ਲਓ ਸਰਕਾਰ ਦਾ ਚਹੇਤਾ ਸੀ, ਉਹਨੂੰ ਅੰਦਰ ਵੜ ਕੇ ਤੇ ਉਹਨੂੰ ਪੈਲੀ ਵਾਹ ਦਿੱਤੀ ਆ। ਅਸੀਂ ਇਹ ਮੰਗ ਕਰਦੇ ਆ ਕਿ ਪੰਚਾਇਤੀ ਪੈਲੀ ਦੀ ਜਿਹੜੀ ਬੋਲੀ ਆ ਉਹ ਗੁਰਦੁਆਰਾ ਸਾਹਿਬ 'ਚ ਹੋਵੇ ਤੇ ਲੋਕਾਂ ਦੇ ਸਾਹਮਣੇ ਹੋਵੇ। ਜਿਹੜਾ ਵੀ ਪੈਲੀ ਵਾਹੁੰਦਾ ਵਾ, ਭਾਵੇਂ ਉਹ ਵਾਲੇ ਕੋਈ ਵਾਲੇ, ਪਰ ਉਹਨੂੰ ਇਹਨਾਂ ਆਪਣੇ ਚਹੇਤੇ ਨੂੰ ਝੋਨਾ ਲਵਾ ਦਿੱਤਾ ਵਾ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ।
ਅਫਸਰਸ਼ਾਹੀ ਦਾ ਐਸਾ ਰਵੱਈਆ ਜਿਹੜਾ ਸਰਕਾਰ ਵੱਲੋਂ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਕਿਹਾ ਗਿਆ ਕਿ ਦਫ਼ਤਰਾਂ ਦੇ ਵਿੱਚ ਭ੍ਰਿਸ਼ਟਾਚਾਰੀ ਵੀ ਬੰਦ ਹੈ, ਸ- ਲੋਕਾਂ ਦੀ ਖੱਜਲ ਖੁਆਰੀ ਵੀ ਬੰਦ ਹੈ, ਪਰ ਜਿਸ ਤਰੀਕੇ ਦੇ ਨਾਲ ਬਲਾਕ ਚੋਹਲਾ ਸਾਹਿਬ ਦੀ ਗੱਲ ਕੀਤੀ ਜਾਵੇ, ਅਫਸਰ ਪਹੁੰਚਦੇ ਹੀ ਨਹੀਂ, ਇਹਨੂੰ ਕਿੱਦਾਂ ਦੇਖਦੇ?
ਹਾਂਜੀ, ਇਹ ਜੀ ਬਹੁਤ ਮਾੜਾ ਪ੍ਰਬੰਧ ਚੱਲ ਰਿਹਾ ਵਾ। ਇਹ ਸਰਕਾਰ ਤੇ ਲੋਕਾਂ ਨੂੰ ਝਾਕ ਸੀ ਵੀ ਨਵੀਂ ਸਰਕਾਰ ਆਊਗੀ, ਆਮ ਲੋਕਾਂ ਦੀ ਸਰਕਾਰ ਆਊਗੀ ਤੇ ਲੋਕਾਂ ਦੇ ਕੰਮ ਹੋਣਗੇ। ਇਹ ਇਹੋ ਲੋਕਾਂ ਦੀ ਆਸ ਸੀ, ਪਰ ਜਿਉਂ ਸਰਕਾਰ ਆ ਗਈ ਆ, ਇੱਥੇ ਅਸੀਂ ਦਫ਼ਤਰ ਦੇ ਵਿੱਚ ਵੇਖੀਏ ਦੋ ਮਹੀਨੇ ਤੋਂ ਬੀਟੀਓ ਜਿਹੜਾ ਗੈਰ ਹਾਜ਼ਰ ਆ। ਇੱਥੇ ਕੋਈ ਸੈਕਟਰੀ ਨਹੀਂ ਆਉਂਦਾ, ਕੋਈ ਪ੍ਰਬੰਧਕ ਨਹੀਂ, ਪਿੰਡਾਂ ਦੇ ਪ੍ਰਬੰਧਕ ਲੱਗੇ ਕੋਈ ਇੱਥੇ ਵੜਦਾ ਨਹੀਂ। ਇੱਥੇ ਰੋਜ਼ ਵੇਹਨੇ ਅਸੀਂ, ਜਿਹੜਾ ਆਂਦਾ ਕਹਿੰਦਾ ਮੈਨੂੰ ਦੋ ਮਹੀਨੇ ਹੋ ਗਏ ਗੇੜਾ ਮਾਰਦੇ ਨੂੰ, ਕੋਈ ਕਹਿੰਦਾ ਮੈਨੂੰ ਡੇਢ ਮਹੀਨਾ ਹੋ ਗਿਆ ਵਾ। ਇੱਥੇ ਕੋਈ ਅਧਿਕਾਰੀ ਨਹੀਂ ਵੜਦਾ। ਲੋਕ ਖੱਜਲ ਖੁਆਰ ਹੋ ਕੇ ਮੁੜਦੇ ਜਾਂਦੇ ਆ। ਲੋਕਾਂ ਦੇ ਜਿੱਥੋਂ ਦੇ ਕੰਮ ਰੁਕੇ ਉੱਥੋਂ ਦੋ ਤਿੰਨ ਰੁਕੇ ਆ, ਪਰ ਕੋਈ ਬਹੁਤ ਜ਼ਿਆਦਾ ਮਾੜਾ ਪ੍ਰਬੰਧ ਆ। ਨਾ ਕੋਈ ਰਿਸ਼ਵਤ ਬੰਦ ਹੋਈ ਆ, ਨਾ ਕੋਈ ਨਸ਼ਾ ਬੰਦ ਹੋਇਆ ਵਾ। ਇਸ ਕਰਕੇ ਲੋਕਾਂ ਦਾ ਬਹੁਤ ਮਾੜਾ ਹਾਲ ਹੋ ਰਿਹਾ।
ਧਰਨਾ ਲਗਾ ਕੇ ਬੈਠੇ?
ਸਾਨੂੰ ਦਸ ਦਿਨ ਹੋ ਗਏ ਧਰਨੇ ਲੱਗੇ ਨੂੰ ਅੱਜ। ਏਦਾਂ ਕੋਈ ਅਫਸਰ ਨਹੀਂ ਆਇਆ।
ਤੇ ਕੋਈ ਆਇਆ ਕੋਈ ਅਫਸਰ ਕੋਈ ਮਿਲਣ?
ਇੱਕ ਦਿਨ ਇੱਥੇ ਸੈਕਟਰੀ ਆਇਆ ਵਾ, ਉਹ ਵੀ ਸਾਨੂੰ ਉਹਨੇ ਲਾਰਾ ਲਾਇਆ ਵੀ ਕੋਈ ਨਹੀਂ, ਮੈਂ ਗੱਲ ਕਰਕੇ ਡੀਡੀਪੀਓ ਨਾਲ, ਬੀਡੀਓ ਨਾਲ ਗੱਲ ਕਰਕੇ ਤੁਹਾਡਾ ਹੁਣੇ ਹੱਲ ਕਰਦਾ। ਪਰ ਇਸ ਦੇ ਗੱਲ ਨੂੰ ਵੀ ਅੱਜ ਛੇ ਦਿਨ ਹੋ ਗਿਆ, ਅਜੇ ਤੱਕ ਸਾਨੂੰ ਕੋਈ ਫੋਨ ਨਹੀਂ ਆਇਆ। ਉਲਟਾ ਸਾਨੂੰ ਧਮਕੀਆਂ ਮਿਲਦੀਆਂ ਵਾ ਵੀ ਤੁਹਾਡਾ ਕੁਝ ਨਹੀਂ ਬਣਨਾ, ਜੇ ਬਣਾਉਣਾ ਵਾ ਤੇ ਜਾ ਕੇ ਡੀਸੀ ਜਾਂ ਬੀਡੀਓ ਆਪਣਾ ਏਡੀ ਏਡੀਸੀ ਜਾਓ, ਡੀਡੀਪੀਓ ਦੇ ਜਾਓ, ਉੱਥੇ ਹੱਲ। ਪਰ ਮੈਂ ਕੁਝ ਨਹੀਂ ਕਰ ਸਕਦਾ। ਪਰ ਉਦੋਂ ਦੇ ਗੈਰ ਹਾਜ਼ਰ ਆ, ਸਾਨੂੰ ਉਹਦੇ ਅਧਿਕਾਰੀ ਆ ਕੇ ਦੱਸਦੇ ਆ ਜਾਂ ਫੋਨ ਤੇ ਸਾਡੇ ਚੇਤਨ ਦਾ ਆਪਣੇ ਆਗੂ ਨੂੰ ਦੱਸਦੇ ਆ ਕਿ ਤੁਹਾਡਾ ਕੁਝ ਨਹੀਂ ਬਣਨਾ, ਇੱਥੇ ਬਹਿਣ ਦਾ ਫਾਇਦਾ ਕੋਈ ਨਹੀਂਗਾ, ਤਾਂ ਉੱਠ ਕੇ ਘਰਾਂ ਨੂੰ ਜਾਓ। ਸਾਨੂੰ ਇਹ ਧਮਕੀਆਂ ਦਿੰਦਾ ਸਗੋਂ।
ਹੁਣ ਅਗਲਾ ਸੰਘਰਸ਼ ਕੀ?
ਅਗਲਾ ਸੰਘਰਸ਼ ਹੈ ਜੀ, ਜਿੰਨਾ ਚਿਰ ਇਹ ਪੰਚਾਇਤ ਦੀ ਪੈਲੀ ਦੀ ਬੋਲੀ ਨਹੀਂ ਹੁੰਦੀ ਜਾਂ ਜਿਹੜੇ ਮਸਲੇ ਹੋਰ ਵੀ ਸਾਡੇ ਪਿੰਡਾਂ ਦੇ ਹੈਗੇ ਆ ਉਹ ਹੱਲ ਨਹੀਂ ਹੁੰਦੇ, ਓਨਾ ਚਿਰ ਸੰਘਰਸ਼ ਜਾਰੀ ਰਹੂਗਾ। ਸਾਡੀ ਜਥੇਬੰਦੀ ਸ਼ੰਭੂ ਦੇ ਗਈ ਆ, ਉਹਨਾਂ ਨੇ ਇਕੱਤੀ ਤਰੀਕ ਨੂੰ ਆ ਜਾਣਾ ਵਾਪਸ ਤੀਹ ਨੂੰ। ਅਸੀਂ ਉਦੋਂ ਬਾਅਦ 'ਚ ਫਿਰ ਵੱਡਾ ਸੰਘਰਸ਼ ਕਰਾਂਗੇ, ਚਾਹੇ ਰੋਡ ਤੇ ਜਾਈਏ ਚਾਹੇ ਰੇਲਾਂ ਡੱਕੀਏ, ਅਸੀਂ ਸਾਰਾ ਜ਼ਿਲ੍ਹਾ ਆਪਣਾ ਸੂਬਾ ਲੈ ਕੇ ਜਾਵਾਂਗੇ। ਪਰ ਜਿੰਨਾ ਚਿਰ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਇੱਥੋਂ ਉੱਠਾਂਗੇ ਨਹੀਂ।
ਅਹ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਪ੍ਰਗਟ ਸਿੰਘ ਹੈ, ਡਾਕਟਰ ਕਰਕੇ ਮੈਂ ਕਿਸਾਨ ਸੰਘਰਸ਼ ਕਮੇਟੀ ਦਾ ਖਜ਼ਾਨਚੀ ਹਾਂ ਜੀ। ਇਹ ਜੋ ਸਾਡੇ ਪਿੰਡ ਭੱਠਲ ਸੱਜਾ ਸਿੰਘ ਜ਼ਮੀਨ ਹੈ ਸ਼ਾਮਲਾਟ ਦੀ, ਕੋਈ ਨੌ ਦਸ ਏਕੜ ਜ਼ਮੀਨ ਹੈ। ਅੱਜ ਤੋਂ ਅਸੀਂ ਨਿੱਕੇ ਨਿੱਕੇ ਹੁੰਦੇ ਵੇਂਹਦੇ ਆਏ ਕਿ ਸਾਡੇ ਪਿਓ ਦਾਦੇ ਸਰਪੰਚ ਰਹੇ, ਮੋਹਤਬਰ ਰਹੇ ਆ। ਉਹ ਪੰਚਾਇਤ ਦੇ ਵਿੱਚ, ਸੱਥ ਦੇ ਵਿੱਚ, ਗੁਰਦੁਆਰਾ ਸਾਹਿਬ ਜਾਂ ਕੋਈ ਸਕੂਲ ਦੇ ਵਿੱਚ ਬੋਲੀ ਹੁੰਦੀ ਸੀ। ਐਰਕਰ ਦੀ ਜਿਉਂ ਆਮ ਪਾਰਟੀ ਦੀ ਸਰਕਾਰ ਬਣੀ ਹੈ, ਦੋ ਸਾਲ ਪਹਿਲਾਂ ਬੋਲੀ ਹੋਈ ਹੈ, ਇਹ ਸਾਡੇ ਪਿੰਡ ਦੇ ਹੀ ਆ ਰੂਪਾ ਸਿੰਘ ਹੋਣੀ, ਗੁਲਜ਼ਾਰ ਸਿੰਘ, ਇਹਨਾਂ ਨੇ ਜ਼ਮੀਨ ਦੋ ਸਾਲ ਠੇਕੇ ਤੇ ਲੈ ਕੇ ਵਾਹੀ ਹੈ। ਐਰਕਰ ਦੀ ਪਤਾ ਨਹੀਂ ਕੀ ਬਣਿਆ ਵਾ। ਇੱਕ ਜੋ ਸਾਡੇ ਪਿੰਡ ਦਾ ਜੋ ਆਮ ਪਾਰਟੀ ਦਾ ਚਹੇਤਾ ਵਾ, ਉਹਨੇ ਅੰਦਰ ਵੜ ਕੇ ਹੀ ਸਾਰਾ ਕੁਝ ਕਰਕੇ ਤੇ ਪੈਲੀ ਜਿਹੜੀ ਉਹ ਵਾਹਲੀ ਹੈ। ਇਹਨਾਂ ਛੱਡ ਕੇ ਸਾਡੇ ਪਿੰਡ ਦੇ ਬੰਦਿਆਂ ਨੂੰ ਵਾਜੇ ਚ ਆਵਾਜ਼ ਦਵਾ ਕੇ ਕਿ ਅੱਜ ਸ਼ਾਮਲਾਟ ਦੀ ਬੋਲੀ ਹੋਣੀ ਹੈ, ਤੇ ਬੋਲੀ ਦੇ ਜਦੋਂ ਬੋਲੀ ਹੋਣ ਲੱਗੀ ਆ, ਬੋਲੀ ਮੇਰੇ ਪਿੰਡ ਦੇ ਕਿਸਾਨ ਵੀਰਾਂ ਨੇ ਦਿੱਤੀ ਆ, ਤੇ ਬੋਲੀ ਦੇਣ ਤੋਂ ਬਾਅਦ ਚ ਉਹਨੇ ਸਾਈਨ ਕਰਵਾ ਲਿਆ ਕਿ ਬੋਲੀ ਕੈਂਸਲ ਕੀਤੀ ਗਈ ਆ, ਫਿਰ ਕਿਸੇ ਦਿਨ ਬੋਲੀ ਕਰਾਂਗੇ। ਤੇ ਉਸੇ ਵੇਲੇ ਉਹਨਾਂ ਨੇ ਆਪਦੇ ਘਰ ਖੜ ਕੇ ਇਹ ਜਿਹੜੀ ਬੋਲੀ ਕਰਕੇ ਤੇ ਆਪ ਜ਼ਮੀਨ ਜਿਹੜੀ ਉਹ ਵਾਹਲੀ ਆ। ਅਸੀਂ ਤਿੰਨ ਤਰੀਕ ਨੂੰ ਜਦੋਂ ਸਾਨੂੰ ਪਤਾ ਲੱਗਾ, ਇਹ ਵੀਹ ਤਰੀਕ ਦੀ ਗੱਲ ਹੈ ਛੇਵੇਂ ਮਹੀਨੇ ਦੀ, ਤੇ ਵੀਹ ਤਰੀਕ ਨੂੰ ਜਦੋਂ ਅਸੀਂ ਪਤਾ ਲੱਗਾ ਵੀ ਅੱਜ ਬੋਲੀ ਕੈਂਸਲ ਹੋ ਗਈ ਆ, ਅਸੀਂ ਥੋੜੇ ਦਿਨ ਦਸ ਕੁ ਦਿਨ ਰੁਕ ਕੇ ਤਿੰਨ ਤਰੀਕ ਨੂੰ ਇੱਥੇ ਆਏ ਆ ਬਲਾਕ ਦੇ ਵਿੱਚ ਤੇ ਬੀਡੀਓ ਸਾਹਿਬ ਨਾਲ ਸੰਪਰਕ ਕੀਤਾ ਤੇ ਬੀਡੀਓ ਸਾਹਿਬ ਨੇ ਆਖਿਆ ਕਿ ਉਹਨਾਂ ਨੇ ਤਾਂ ਸਾਡਾ ਫੋਨ ਨਹੀਂ ਚੁੱਕਿਆ, ਸੈਕਟਰੀ ਹਰਦਿਆਲ ਸਿੰਘ ਨੇ ਚੁੱਕਿਆ। ਉਹਨਾਂ ਆਖਿਆ ਕਿ ਅਸੀਂ ਜਿਹੜੀ ਇਹ ਬੋਲੀ ਆ ਇਹ ਕਰ ਦਿੱਤੀ ਆ। ਤੇ ਅਸੀਂ ਪੁੱਛਿਆ ਵੀ ਕਿਹਦੇ ਨਾਂ ਤੇ ਕੀਤੀ ਆ? ਉਹ ਕਹਿਣ ਲੱਗਾ ਮੈਂ ਬਾਹਰ ਆ, ਮੈਨੂੰ ਹੁਣ ਪਤਾ ਨਹੀਂ ਮੈਂ ਕਿਹਦੇ ਨਾਂ ਤੇ ਕੱਟੀ ਆ, ਬਾਅਦ ਚ ਮੈਨੂੰ ਮਿਲਿਓ।
ਕਿੰਨੀ ਜ਼ਮੀਨ ਕਿੰਨੀ ਹੈ?
ਇਹ ਜ਼ਮੀਨ ਜਿਹੜੀ ਇਹ ਹੁਣ ਪੰਜ ਕਿੱਲੇ ਦੇ ਏਕੜ ਜਿਹੜੀ ਉਹਨਾਂ ਨੇ ਝੋਨਾ ਲਾਤਾ ਜੀ।
ਤੇ ਹੁਣ ਤੁਸੀਂ ਇੱਥੇ ਧਰਨਾ ਲਗਾਇਆ, ਕਿੰਨੇ ਦਿਨ ਹੋ ਗਏ ਧਰਨਾ ਲਗਾਇਆ?
ਸਾਨੂੰ ਇੱਥੇ ਧਰਨਾ ਅੱਜ ਬਾਰ੍ਹਵੇਂ ਦਿਨ ਚ ਆ ਜੀ।
ਸਰ, ਇਹ ਨਾ ਮੈਂ ਇੱਕ
ਅਸੀਂ ਪੰਦਰਾਂ ਤਰੀਕ ਦਾ ਧਰਨਾ ਲਾਇਆ ਜੀ।
ਕੋਈ ਇਸ ਸੰਬੰਧੀ ਬੀਡੀਪੀ ਨਾਲ ਗੱਲ ਹੋਈ?
ਤਰਸਣਯੋਗ ਜਿਹੜੇ ਹਾਲਾਤ ਨੇ ਸੱਜਾ ਸਿੰਘ ਵੀ ਇਹਨਾਂ ਪਾਰਟੀਆਂ ਨੇ ਦੇ ਨੁਮਾਇੰਦੇ ਸੀ ਜਿਹੜੇ ਮੋਹਤਬਾਰ ਸੀ, ਇਹਨਾਂ ਦੇ ਘਰ ਛੱਪੜ ਦੋ ਕਿੱਲਿਆਂ ਦੇ ਕਰੀਬ ਦੋ ਕਿੱਲੇ ਜਿਹੜਾ ਸਰਪੰਚ ਰਣਜੀਤ ਸਿੰਘ ਤੇ ਪਰਮਜੀਤ ਸਿੰਘ, ਉਹ ਦੋਵਾਂ ਨੇ ਐ ਬੰਨੇ ਦੇਖੋ ਪੱਕੀ ਕੰਧ ਕੱਢੀ ਤੇ ਹੋਈ ਅਗਲੇ ਬੰਨੇ,
ਬੀਡੀਪੀਓ ਡੀਡੀਪੀਓ ਨੂੰ ਅਸੀਂ ਤਿੰਨ ਤਰੀਕ ਨੂੰ ਸਾਰੇ ਪਿੰਡ ਦੇ ਮੋਹਤਬਾਰ ਲੈ ਕੇ ਤੇ ਅਸੀਂ ਖਬਰ ਕਰਕੇ ਆਏ ਹਾਂ ਜੀ। ਡੀਡੀਪੀਓ ਨੂੰ ਵੀ ਖਬਰ ਕਰਕੇ ਆਏ ਹਾਂ। ਡੀਸੀ ਨੂੰ ਵੀ ਦੇ ਕੇ ਆਏ ਆ, ਏਡੀਸੀ ਨੂੰ ਵੀ ਅਸੀਂ ਦੇ ਕੇ ਆਏ ਦਰਖਾਸਤਾਂ, ਪਰ ਸਾਡੀ ਅਜੇ ਤਾਈਂ ਕੋਈ ਸੁਣਵਾਈ ਨਹੀਂ ਹੋਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਉਧਰਲੇ ਬੰਨੇ ਮਾਸਟਰ ਜਵਿੰਦਰ ਦਾ ਵਿਚਾਰੇ ਦਾ ਉਧਰ ਕੱਖ, ਬਾਕੀ ਆ ਰੂੜੀ ਰਾੜੀ ਲਾਉਣ ਨੂੰ ਜਿਹੜੇ ਖੱਡਿਆਂ ਦੇ ਤਾਂ ਸੀ, ਇਹ ਨਾਲ ਨਾਲ ਹੀ ਦੋ ਵੀ ਇਹਨਾਂ ਨੇ ਆਪਦੀ ਜ਼ਮੀਨ ਬਣਾ ਲਏ ਆ।
ਹੁਣ ਅਸੀਂ ਮੰਗ ਕਰਦੇ ਹਾਂ ਜੀ, ਜ਼ਮੀਨ ਭਾਵੇਂ ਉਹ ਲੈ ਲੇ, ਸੱਥ ਦੇ ਵਿੱਚ ਪੰਚਾਇਤ ਦੇ ਵਿੱਚ ਬੋਲੀ ਹੋ ਜੇ, ਗੁਰਦੁਆਰਾ ਸਾਹਿਬ ਹੋ ਜੇ, ਸਕੂਲ 'ਚ ਹੋ ਜੇ, ਸਾਨੂੰ ਕੋਈ ਇਤਰਾਜ਼ਗੀ ਨਹੀਂ, ਬੋਲੀ ਦੇ ਕੇ ਜ਼ਮੀਨ ਜਿਹੜਾ ਮਰਜ਼ੀ ਲੈ ਲੇ।
ਆਹ ਅਗਲੇ ਬੰਨੇ ਸਾਰਾ ਜਿਹੜਾ ਛੱਪੜ ਆ ਉਹ ਵੇਖੋ, ਅਗਲੇ ਬੰਨੇ ਕੰਧ ਢਾਹ ਗਏ, ਅਗਲੇ ਬੰਨੇ ਉਹ ਜਾਂਦਾ
ਤਾਂ ਤੁਹਾਡਾ ਕਹਿਣ ਦਾ ਮਤਲਬ ਇਹ ਵੀ ਅੰਦਰ ਖਾਤੇ ਜਿਹੜੀ ਬੋਲੀ ਹੋ ਗਈ ਆ, ਜਿਹਦਾ ਤੁਹਾਨੂੰ ਰੋਸ ਹੈ?
ਹਾਂਜੀ, ਜਿਹੜਾ ਸਾਨੂੰ ਰੋਸ ਆ
ਨਹਿਰ ਨੂੰ ਲੱਗ ਅਗਲੇ ਬੰਨੇ ਕੰਧ ਢਾਹ ਗਏ, ਰੋੜਾ ਆਪਦੇ ਘਰ ਲੈ ਗਏ ਆ।
ਤੇ ਹੁਣ ਇਹ ਵੀਡੀਓ ਦਾ ਅ, ਆਇਆ ਕੋਈ ਤੁਹਾਨੂੰ ਮਿਲਣ ਵਾਸਤੇ ਕੋਈ ਆਇਆ?
ਵੀ ਕੋਈ ਨਹੀਂ ਆਉਂਦਾ ਜੀ। ਸੈਕਟਰੀ ਇੱਕ ਦਿਨ ਆਏ, ਉਹ ਲਾਰਾ ਲਾ ਕੇ ਸਾਡੇ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨਾਂ ਨਾਲ ਉਹ ਲਾਰਾ ਲਾ ਕੇ ਚਲੇ ਗਿਆ ਕਿ ਅਸੀਂ ਦਿਹਾੜੀ ਰੰਗ ਦੇ ਵਿੱਚ ਕਰਦੇ ਹਾਂ, ਤੁਹਾਡਾ ਹੱਲ ਕਰਵਾਉਣੇ, ਬੋਲੀ ਦੁਬਾਰਾ ਕਰਾ ਦਿੰਦੇ।
ਜਿਹੜਾ ਇੰਨਾ ਕੱਢਿਆ ਚ ਪਿੰਡ ਦਾ ਪਾਣੀ ਨਹੀਂ ਆਉਂਦਾ। ਬਾਕੀ ਤੁਹਾਨੂੰ ਉਧਰੋਂ ਨਾਲੀਆਂ ਗਲੀਆਂ ਵਿਖਾਊਂਗਾ, ਪਾਣੀ ਨਾ ਆਉਣ ਦੇ ਕਾਰਨ ਕਿੰਨਾ। ਤੇ ਆ ਜਿਹੜੇ ਆ ਚਾਰ ਕੁ ਮਲੇ ਆ, ਉਹਨਾਂ ਦੇ ਲਾਗੇ ਹੱਡੋ ਰੋੜਾ ਵਾ ਦੋ ਕਨਾਲਾਂ ਥਾਂ 'ਚ, ਤੇ ਉਹ ਵੀ ਨਹੀਂ ਛੱਡਿਆ।
ਡੀਡੀਪੀਓ ਸਾਹਿਬ ਨੇ ਵੀ ਇਹੋ ਬਿਆਨ ਦਿੱਤਾ ਸੀ ਕਿ ਅਸੀਂ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਹੱਲ ਕਰਵਾ ਦਿੰਦੇ ਹਾਂ, ਰਿਕਾਰਡ ਲੈ ਆਈਏ, ਰਿਕਾਰਡ ਲਿਆਣ ਕੇ ਅਸੀਂ ਇਹ ਜਿਹੜੀ ਬੋਲੀ ਆ
ਡੰਗਰ ਤੁਹਾਨੂੰ ਜੇ ਖੜ ਕੇ ਉੱਥੇ ਵਿਖਾਵਾਂ ਤੇ ਤੁਹਾਨੂੰ ਮੁਸ਼ਕ ਇੰਨਾ ਆਉਣਾ ਵੀ ਤੁਸੀਂ ਖਲੋ ਨਹੀਂ ਸਕਦੇ ਜਿੱਥੇ ਨਹਿਰ।
ਤੇ ਹੁਣ ਕਿੰਨੇ ਦਿਨ ਹੋ ਗਏ ਤੇ ਵੀਡੀਓ ਨਹੀਂ ਆਉਂਦੇ?
ਦੁਬਾਰਾ ਕਰਾ ਦਾਂਗੇ। ਉੱਥੇ ਵੀਡੀਓ ਜੀ ਸਾਡੇ ਆਉਣ ਤੋਂ ਪਹਿਲਾਂ ਦਾ ਨਹੀਂ ਆਉਣ ਡਿਆ। ਇੱਥੇ ਹੀ ਲੋਕਾਂ ਨਾਲ ਗੱਲਬਾਤ ਕੀਤੀ ਹੈ, ਬਹੁਤ ਇੱਥੇ ਖੱਜਲ ਖੁਆਰੀ ਹੋ ਰਹੀ ਹੈ। ਕੋਈ ਬੀਡੀਓ ਸਾਹਿਬ, ਕੋਈ ਸੈਕਟਰੀ, ਕੋਈ ਇੱਥੇ ਪਹੁੰਚਦਾ ਹੀ ਨਹੀਂ ਜੀ।
ਉੱਤੇ ਵੀ ਜਾ- ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ।
ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਜੀ। ਵੇਖੋ ਦਫ਼ਤਰ ਖਾਲੀ ਪਿਆ ਵਾ, ਏਸੀ ਚੱਲਣ ਡਿਆ, ਕੁਰਸੀਆਂ ਖਾਲੀ ਪਈਆਂ ਵਾ, ਕੋਈ ਇੱਥੇ ਨਹੀਂ ਆਣ ਕੇ ਪੁੱਛਦਾ ਹੀ ਨਹੀਂਗਾ ਜੀ। ਹਾਂਜੀ।
ਜੀ ਆਪਣਾ
ਮੇਰਾ ਨਾਮ ਜੀ ਜਸਬੀਰ ਸਿੰਘ ਜੱਸਾ ਭੱਠਲ ਹੈ ਜੀ, ਪਿੰਡ ਭੱਠਲ ਸੇਜਾ ਸਿੰਘ ਜੀ।
ਕਿਹੜਾ ਕਿਹੜਾ ਪਿੰਡ ਹੈ ਜੀ? ਕੀ ਸਾਰਾ ਮਾਮਲਾ ਹੈਗਾ ਜਿਹੜਾ ਸੰਘਰਸ਼ ਕਮੇਟੀ ਧਰਨਾ ਲਾਇਆ, ਜੋ ਕਹਿ ਰਹੇ ਵੀ ਜੱਸਾ ਸਿੰਘ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਆਗੂ ਆ, ਅੰਦਰ ਖਾਤੇ ਜਿਹੜੇ ਵੀਡੀਓ ਡਲ ਕੇ ਜਿਹੜੀ ਪੈਲੀ ਜਿਹੜੀ ਆ ਇਹ ਆ ਬੋਲੀ ਕਾਲੀ ਅੰਦਰ ਖਾਤੇ, ਕੀ ਸਾਰਾ ਮਾਮਲਾ ਹੈ?
ਦੇਖੋ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਬੜੀ ਸਾਫ਼ ਸੁਥਰੀ ਗੱਲ ਕਿ ਸਾਡੀ ਸਰਕਾਰ ਜਿਹੜੀ ਆ, ਮੈਂ ਤੇ ਇੱਕ ਆਮ ਆਦਮੀ ਪਾਰਟੀ ਸਰਕਾਰ ਦਾ ਨੁਮਾਇੰਦਾ ਵਾਂ, ਨਾ ਕਿ ਕੋਈ ਮੇਰੇ ਕੋਲ ਪੋਸਟ, ਨਾ ਹਾਲੇ ਤੱਕ ਪੰਚ ਸਰਪੰਚ ਨਾ ਮੈਂਬਰ, ਮੈਂ ਕੁਛ ਵੀ ਨਹੀਂ, ਇੱਕ ਵਰਕਰ ਹੈਗਾ। ਤੇ ਸਾਡੀ ਸਰਕਾਰ ਦਾ ਜਿਹੜਾ ਮੋਟੋ ਸੀਗਾ ਇਹ ਸੀਗਾ ਸ਼ੁਰੂ ਤੋਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਲੋਕਾਂ ਨੇ ਨਜਾਇਜ਼ ਨੱਪੀਆਂ ਹੋਈਆਂ ਵਾ, ਇਹਨਾਂ ਨੂੰ ਜਿਹੜਾ ਵਾ ਕਿ ਛਡਾਇਆ ਜਾਵੇ। ਤੇ ਕਾਫੀ ਸਾਲਾਂ ਤੋਂ ਇਹ ਕੁਝ ਪਰਿਵਾਰ ਨੇ ਜਿਹੜੇ ਨਜਾਇਜ਼, ਜਿਵੇਂ ਸਾਡਾ ਛੱਪੜ ਇਹਨਾਂ ਨੇ ਨੱਪਿਆ ਹੋਇਆ ਵਾ ਪਿੰਡ ਦਾ, ਗੰਦੇ ਪਾਣੀ ਦਾ ਨਿਕਾਸ ਜਿਹੜਾ ਸਾਡੇ ਪਿੰਡ ਦੇ ਆਮ ਆਵਾਮ ਜਨਤਾ ਜਿਹੜੀ ਉਹ ਬਹੁਤ ਕੰਮ ਤੰਗ ਉਤੋਂ, ਕਿੱਲਾ ਡੇਢ ਕਿੱਲਾ ਛੱਪੜ ਨੱਪਿਆ, ਇੱਥੋਂ ਤੱਕ ਜੀ ਸਾਰਾ ਸਾਰਾ ਹੱਡੋ ਰੋੜਾ ਜਿਹੜਾ ਉਹ ਵੀ ਨਹੀਂ ਛੱਡਿਆ। ਅਸੀਂ ਲੋਕ ਇੰਨੇ ਪਰੇਸ਼ਾਨ, ਜਿਹੜੇ ਮਰੇ ਹੋਏ ਪਸ਼ੂ ਆ ਜਿਹੜੇ ਉਹ ਵੀ ਲਿਜਾ ਕੇ ਕਈ ਵਾਰ ਰੋੜਾਂ ਤੇ ਸੁੱਟਦੇ ਆ, ਉਹ ਵੀ ਨਹੀਂ ਛੱਡਿਆ। ਦੂਜੀ ਗੱਲ ਜੇ ਆਪਾਂ ਬੋਲੀ ਦੀ ਕਰੀਏ ਤੇ ਬੋਲੀ ਇਦਾਂ ਵਾ ਜੀ, ਦੇਖੋ ਜਿਵੇਂ ਸਰਕਾਰ ਦਾ ਮੈਂਟੋ ਹੀ ਹੈ ਜੀ, ਦਸ ਪਰਸੈਂਟ ਹਰ ਸਾਲ ਵੱਧ ਕੇ ਬੋਲੀ ਹੁੰਦੀ ਆ। ਬੋਲੀ ਬਹਿ ਕੇ ਸਕੂਲ ਦੇ ਵਿੱਚ ਹੋਈ ਆ, ਕੋਈ ਇਹਦੇ 'ਚ ਦੋ ਰਾਏ ਵਾਲੀ ਗੱਲ ਨਹੀਂ ਆ। ਇਹਨਾਂ ਦੇ ਪਰਿਵਾਰ ਹਰ ਤੋਂ ਹੀ ਜਿਹੜੇ ਵਿਰੋਧੀ ਹੁਣ ਬੈਠੇ ਆ, ਸੱਤਰ ਸਾਲਾਂ ਤੋਂ ਇਹੀ ਜ਼ਮੀਨ ਵਾਹੁੰਦੇ ਆ ਰਹੇ ਆ। ਨਹੀਂ ਤੇ ਇਹਨਾਂ ਦੇ ਮੁੱਦੇ ਆਪਾਂ ਜਿਹੜੇ ਆਪਾਂ ਮੁੱਦੇ ਦੇ ਆਧਾਰ ਤੇ ਆ ਕੇ ਗੱਲ ਕਰਨੀ ਉਹ ਵੀ ਗੱਲ ਕਰ ਲੈਣ। ਸੱਤਰ ਸਾਲਾਂ ਤੋਂ ਇਹਨਾਂ ਨੇ ਵਾਹੀ ਐਤਕੀ ਇੱਕ ਅਦਰ ਸ਼ਖਸ ਨੇ ਜਿਹੜੀ ਜੋ ਪਰਸੈਂਟੇਜ ਬਣਦੀ ਆ, ਗੁਰਬੱਸਾ ਸਿੰਘ ਆ ਉਹਦਾ ਨਾਂ, ਸਨ ਆਫ ਜਗੀਰ ਸਿੰਘ, ਉਹਨੇ ਬੋਲੀ ਦੇ ਕੇ ਤੇ ਪਿਛਲੇ ਸਾਲ ਮੇਰੇ ਹਿਸਾਬ ਨਾਲ ਦੋ ਲੱਖ ਤੀਹ ਹਜ਼ਾਰ ਨੂੰ ਗਈ ਸੀਗੀ ਤੇ ਐਤਕੀ ਦੋ ਲੱਖ ਸੱਤਰ ਹਜ਼ਾਰ ਚ ਜਿਹੜੀ ਜ਼ਮੀਨ ਉਹਨੇ ਲਈ ਆ, ਸਰਕਾਰੀ ਨੁਮਾਇੰਦੇ ਮੁਲਾਜ਼ਮ ਆਏ ਨੇ ਜਿਨ੍ਹਾਂ ਨੇ ਬੋਲੀ ਕੀਤੀ ਆ ਤੇ ਉਹਨਾਂ ਦੇ ਸਾਹਮਣੇ ਦੋ ਲੱਖ ਸੱਤਰ ਹਜ਼ਾਰ ਜਿਹੜਾ ਚਾਲੀ ਹਜ਼ਾਰ ਵੱਧ ਹੀ ਗਈ, ਨਾ ਕੋਈ ਘੱਟ ਗਈ। ਸਰਕਾਰ ਦੇ ਖਾਤੇ 'ਚ ਜ਼ਮੀਨ ਉਹਨੇ ਜਮ੍ਹਾਂ ਕਰਾ ਕੇ ਪੈਸੇ ਉਹਨੇ ਝੋਨਾ ਲਾਇਆ ਹੈ ਜੀ। ਮੁੱਦਾ ਇੱਥੋਂ ਪੈਂਦਾ ਜੀ, ਮੈਂ ਪਾਈ ਆ ਜੀ ਇਹਨਾਂ ਦੇ ਆਰਟੀਆਈ, ਔਰ ਇੱਕ ਚੀਜ਼ ਇਹਨਾਂ ਨੂੰ ਆਪਾਂ ਪਾ ਦਿੱਤੀ, ਆਰਟੀਆਈ ਪਾਈ ਆ ਇਹਨਾਂ ਦੇ ਉੱਤੇ ਬਰਖਲਾਫ ਵੀ ਜਿਹੜਾ ਤੁਸੀਂ ਇਹਦਾ ਪੰਚਾਇਤੀ ਪੈਸਾ ਕਿੱਥੇ ਇਸਤੇਮਾਲ ਕਰਦੇ ਰਹੇ ਹੋ, ਚੁਰਾਸੀ ਪਚਾਸੀ ਲੱਖ ਛੱਪੜ ਦਾ ਜਿਵੇਂ ਇੱਕ ਬੋਰਡ ਲਾ ਕੇ ਪਿੱਛੇ ਜੇ ਇਹਨਾਂ ਨੇ ਪੁੱਟ ਦਿੱਤਾ ਸੀ, ਫਿਰ ਵੀ ਲੋਕੀ ਸਾਡੇ ਪਿੰਡ ਦੇ ਜਿਹੜੇ ਆਮ ਲੋਕ ਉਹ ਵੇਖ ਨਾ ਸਕਣ।
ਇੱਕ ਆਰ ਟੀ ਆਈ ਪਾਉਣ ਦੇ ਕਾਰਨ ਤੇ ਇੱਕ ਨਿਸ਼ਾਨਦੇਹੀ ਲਿਖੀ ਆ, ਉਹ ਦੇਣ ਦੇ ਕਾਰਨ ਇਹ ਭੱਜੇ ਆ। ਪਹਿਲੋਂ ਇਹਨਾਂ ਨੇ ਜਿਹੜੀ ਹੈਗੀ ਆ ਮੇਰੇ ਪਿੰਡ ਦੇ ਵਿੱਚ ਲਿਆ ਕੇ ਅਲੌਸਮੈਂਟ ਕਰਾ ਕੇ ਸੰਘਰਸ਼ ਕਮੇਟੀ ਬਣਾਈ ਆ। ਕਿਸਾਨ ਸਾਡੇ ਪਰਿਵਾਰ ਭਰਾ ਨੇ, ਮੈਂ ਵੀ ਉਹਨਾਂ ਦਾ ਇੱਕ ਨੁਮਾਇੰਦਾ, ਮੈਂ ਵੀ ਜਿੱਥੇ ਖੜਦੇ ਨੇ ਸਾਥ ਦਿੰਦੇ ਆ, ਜਿਹਦੇ ਚ ਮੈਂ ਵੀ ਇੱਕ ਹਜ਼ਾਰ ਰੁਪਇਆ ਦੇ ਕੇ ਉਹਦਾ ਮੈਂਬਰ ਬਣਨ ਵਾਸਤੇ ਹਜ਼ਾਰ ਰੁਪਇਆ ਭੇਜਿਆ ਸੀ। ਪਰ ਇਹਨਾਂ ਨੇ ਪਹਿਲੋਂ ਕਿਹਾ ਜੀ ਬੰਦਾ ਖੁਦ ਆਊਗਾ, ਫਿਰ ਮੇਰਾ ਬੇਟਾ ਮੇਰਾ ਭਤੀਜਾ ਉਹ ਗਿਆ ਵਾ ਹਜ਼ਾਰ ਰੁਪਇਆ ਲੈ ਕੇ, ਫਿਰ ਉਹਦੇ ਜਾਂਦਿਆਂ ਨੂੰ ਕਹਿੰਦੇ ਜੀ ਨਹੀਂ ਪ੍ਰਧਾਨ ਚਲੇ ਗਿਆ ਵਾ। ਉਹ ਇਹਨਾਂ ਦੀ ਇੱਕ ਚਾਲ ਸੀਗੀ ਵੀ ਪਹਿਲੋਂ ਕਮੇਟੀ ਬਣਾ ਲਈ, ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਤੇ ਉੱਥੇ ਉਹਨਾਂ ਨੂੰ ਨਾਲ ਲੈ ਕੇ ਮੇਰੇ ਭਰਾਵਾਂ ਨੂੰ ਤੇ ਉੱਥੇ ਬਹਿ ਗਿਆ, ਜਦ ਕਿ ਉਹਨਾਂ ਨੂੰ ਸੱਚਾਈ ਜਿਹੜੀ ਆ ਉਹ ਗਰਾਊਂਡ ਲੈਵਲ ਤੇ ਨਹੀਂ ਪਤਾ ਵੀ ਗੱਲ ਕੀ ਹੋਈ ਸੀ।
ਕੋਈ ਬੋਲੀ ਜਿਹੜੀ ਕੈਂਸਲ ਕੀਤੀ ਗਈ, ਉਹ ਕਹਿੰਦੇ ਕੈਂਸਲ ਤੋਂ ਬਾਅਦ ਦੁਬਾਰਾ ਅੰਦਰ ਖਾਤੇ ਜਿਹੜੀ ਘਰ ਬਹਿ ਕੇ ਇਹਨਾਂ ਦੀ ਬੋਲੀ ਹੋਈ ਹੈ।
ਸਰ ਦੇਖੋ, ਇਹ ਤੇ ਸਰਕਾਰ ਦੀ ਪ੍ਰਾਪਰਟੀ ਆ, ਕਦੇ ਕੋਈ ਇਹਨਾਂ ਦੀਆਂ ਪਾਰਟੀਆਂ ਕਰਦੀਆਂ ਰਹੀਆਂ ਸ਼ੁਰੂ ਤੋਂ, ਇਹਨਾਂ ਨੂੰ ਫਿਰ ਪਤਾ ਵੀ ਘਰਾਂ ਚੋਂ ਬਹਿ ਕੇ ਬੋਲੀਆਂ ਹੁੰਦੀਆਂ। ਸਾਡੀ ਸਰਕਾਰ ਨੇ ਤਾਂ ਕੋਈ ਨਾ ਕੀਤਾ, ਨਾ ਸਾਡਾ ਕੋਈ ਵਰਕਰ ਵੀ ਨਹੀਂ ਏਦਾਂ ਕਰ ਨਹੀਂ ਸਕਦਾ ਵੀ ਘਰੇ ਬਹਿ ਕੇ ਬੋਲੀ ਹੋ ਜੇ। ਸਕੂਲ 'ਚ ਬਹਿ ਕੇ ਸਾਰਾ ਕੁਝ ਕੰਮ ਹੋਇਆ ਜੀ।
ਐਰਕਾ ਫਿਰ ਬੋਲੀ ਕਿੰਨੀ ਹੋਈ ਹੈ?
ਐਤਕੀ ਜੀ ਦੋ ਲੱਖ ਸੱਤਰ ਹਜ਼ਾਰ ਚ ਗਈ ਹੈ, ਜਿਹਦੀ ਉਹਨੇ ਮੈਨੂੰ ਪਰਚੀ ਵੀ ਦਿੱਤੀ ਹੋਈ ਆ। ਬਾਕੀ ਇਹਨਾਂ ਨੇ ਉਹਨੂੰ ਡਰਾਇਆ ਧਮਕਾਇਆ, ਜਾਂ ਤੂੰ ਜ਼ਮੀਨ ਛੱਡ ਜਾ, ਫੋਨ ਕਰਕੇ ਕਿਹਾ ਨਹੀਂ ਤੇ ਤੇਰੇ ਤੇ ਅਸੀਂ ਪਰਚਾ ਪਵਾਵਾਂਗੇ। ਫਿਰ ਉਹ ਵਿਚਾਰਾ ਇੱਥੇ ਮੇਰੇ ਕੋਲ ਗਰੀਬ ਆਇਆ, ਮੈਂ ਕਿਹਾ ਕੋਈ ਨਹੀਂ ਤੇਰੇ ਨਾਲ ਆ, ਤੂੰ ਵਾਹ ਪੈਲੀ, ਕੋਈ ਗੱਲ ਹੀ ਨਹੀਂ ਗੀ, ਜਿਹੜੀ ਸਿੱਧੀ ਗੱਲ ਆ।
ਹੂੰ।
ਜੇ ਇਹ ਕਹਿਣ ਵੀ ਹੁਣ ਅਸੀਂ ਵਾਹੀ ਜਾਂਦੇ ਜੋ ਵੀ ਬਣੇ, ਜਿਹੜੇ ਭਰਾ ਸਾਡੇ ਨਾਲ ਤੁਰੇ ਆ ਫਿਰ ਉਹਨਾਂ ਦੀ ਮਦਦ ਤਾਂ ਅਸੀਂ ਕਰਨੀ ਆ। ਜਦੋਂ ਇੰਨੇ ਜਾਣੇ ਬਹਿ ਕੇ, ਜਦੋਂ ਇਹਨਾਂ ਵੇਖ ਲਿਆ ਕਿ ਜੱਸੇ ਲੈ ਚਲ ਗਿਆ, ਫਿਰ ਜਾ ਕੇ ਉੱਥੇ ਮੇਰੇ ਭਰਾਵਾਂ ਨੂੰ ਇਹਨਾਂ ਨੇ, ਜਿਨ੍ਹਾਂ ਨੂੰ ਨਹੀਂ, ਕਿਸਾਨਾਂ ਨੂੰ ਨਹੀਂ ਪਤਾ ਵੀ ਸੰਘਰਸ਼ ਵਾਲਿਆਂ ਨੂੰ, ਮੇਰੇ ਵੀਰਾਂ ਨੂੰ ਨਹੀਂ ਪਤਾ ਵੀ ਸੱਚ ਕੀ ਆ, ਇਹ ਗਰਾਊਂਡ ਲੈਵਲ ਤੇ ਆਣ ਜੀ, ਇੱਕ ਬੰਨੇ ਉਹ ਛੱਪੜ ਛੱਡ ਦੇਣ, ਬੱਚਿਆਂ ਦੀ ਗਰਾਊਂਡ ਨੱਪੀ ਹੋਈ ਆ ਤੇ ਹੱਡੋ ਰੋੜਾ ਛੱਡਣ ਤੇ ਬੱਚਿਆਂ ਦੀ ਗਰਾਊਂਡ ਜਿਹੜੀ ਉਹਨੂੰ ਪਹਿਲੋਂ ਛੱਡ ਦੇਣ ਤੇ ਪਿੰਡ ਦੀ ਫਿਰਨੀ ਪੂਰੀ ਕਰ ਦੇਣ, ਜਿੱਥੇ ਅਸੀਂ ਲੰਘਣ ਖਣੋਂ ਪਰੇਸ਼ਾਨ ਰਾਤ ਹੋਏ ਪਏ ਆ। ਤੇ ਕੋਈ ਗੱਲ ਨਹੀਂ, ਬੋਲੀ ਦੀ ਕੋਈ ਗੱਲ ਨਹੀਂ, ਜੇ ਉਹਨੂੰ ਭਰਾ ਨੂੰ ਕਹਿ ਕੇ ਬੋਲੀ ਵੀ ਦੁਬਾਰੇ ਕਰਾ ਦਾਂਗੇ, ਕੋਈ ਗੱਲ ਨਹੀਂ। ਬਾਕੀ ਜਿਹੜੀ ਬੋਲੀ ਆ ਉਹਦਾ ਵਿਚਾਰੇ ਦਾ ਹੁਣ ਝੋਨਾ ਵਾ ਜਿਹੜਾ ਉਹ ਬੂਟਾ ਫੜ ਚੁੱਕਿਆ ਜੀ, ਏਦਾਂ ਨਹੀਂ ਹੁੰਦਾ। ਇਹਨਾਂ ਨੇ ਬੋਲਣਾ ਸੀ ਤੇ ਪਹਿਲੋਂ ਬੋਲਣਾ ਸੀ, ਇਹ ਸਿਰਫ ਭੱਜੇ ਹੀ ਉਦੋਂ ਜਦੋਂ ਨਿਸ਼ਾਨਦੇਹੀ ਗਈ ਆ ਤੇ ਆਰਟੀਆਈ ਦਾ ਇਹਨਾਂ ਨੂੰ ਪਤਾ ਲੱਗ ਗਿਆ ਸਾਡੇ ਬਰਖਲਾਫ ਪੈ ਗਈ ਆ ਤੇ ਹੁਣ ਅਸੀਂ ਇਸ ਪਾਸੇ ਨੂੰ ਭੱਜ ਲਈਏ, ਇਹ 'ਚ ਕੋਈ ਗੱਲ ਹੀ ਨਹੀਂ।
ਜਿਹੜੇ ਜਿਹੜੇ ਹੁਣ ਦਰਬਾਰ ਦੀ ਧਰਤੇ ਆਰੋਪ ਲਗਾਏ ਜਾ ਰਹੇ ਆ ਵੀ ਜੱਸਾ ਸਿੰਘ ਦੀ ਬੋਲੀ ਕੈਂਸਲ ਕਰਾ ਕੇ ਆਪਣਾ ਕਰ ਲਈ ਆ।
ਪੈਸੇ ਦੇ ਕੇ ਜ਼ਮੀਨ ਵਾਹੀ। ਸਰ ਮੈਂ ਤਾਂ ਅੱਜ ਦਾ ਹੀ ਦੇਖੋ ਨਾ ਸਰਪੰਚ ਆ ਤੇ ਨਾ ਨੰਬਰਦਾਰ ਤੇ ਨਾ ਮੈਂਬਰ, ਮੈਨੂੰ ਤਾਂ ਅਧਿਕਾਰ ਹੀ ਕੋਈ ਨਹੀਂ ਬੋਲੀ ਕਰਾਉਣ ਦਾ।
ਤੇਜਾ ਸਿੰਘ ਪਾਰਟੀਆਂ ਨੇ ਇੱਥੇ ਨੁਮਾਇੰਦੇ ਸੀ ਜਿਹੜੇ ਮੋਹਤਬਾਰ ਸੀ, ਇਹਨਾਂ ਨੇ ਕਰ ਸਾਡਾ ਛੱਪੜ ਕੋਈ ਦੋ ਕਿੱਲਿਆਂ ਦੇ ਕਰੀਬ ਜਿਹੜਾ
ਇਹ ਤੇ ਜਿਹੜੇ ਆਪਣੇ ਪ੍ਰਬੰਧਕ ਸ਼ਾਇਦ ਲੱਗੇ ਹੋਏ ਨੇ ਜਾਂ ਸਰਪੰਚ ਸਾਹਿਬ, ਉਹਨਾਂ ਨੂੰ ਪਤਾ ਹੈ ਵੀ ਬੋਲੀ ਜਿਹੜੀ ਉੱਥੇ ਸਕੂਲ 'ਚ ਬਹਿ ਕੇ ਹੋਈ ਆ, ਜੋ ਵੀ ਆ ਪ੍ਰਬੰਧਕ ਇਸ ਟਾਈਮ ਤੇ ਲੱਗਾ, ਪ੍ਰਬੰਧਕ ਨੇ ਬੋਲੀ।
ਇਹਦੀ ਕੋਈ ਵੀਡੀਓ ਵੀ ਹੋਈ ਹੈ?
ਪੰਜ ਰਣਜੀਤ ਸਿੰਘ ਤੇ
ਕੋਈ ਕੋਈ
ਹਾਂਜੀ
ਮਨਪ੍ਰੀਤ ਸਿੰਘ, ਉਹ ਦੋਵਾਂ ਨੇ ਐ ਬੰਨੇ ਦੇਖੋ ਪੱਕੀ ਕੰਧ ਕੱਢੀ
ਬੋਲੀ ਹੋਈ, ਕੋਈ ਵੀਡੀਓਗ੍ਰਾਫੀ ਹੋਈ ਇਹਦੀ ਕੋਈ?
ਸਰ, ਵੀਡੀਓ ਜੇ ਇਸ ਗੱਲ ਦਾ ਪਤਾ ਹੁੰਦਾ ਤੇ ਮੈਂ ਬਣਾ ਲੈਂਦਾ।
ਗਈ ਆ ਅਗਲੇ ਬੰਨੇ, ਇਧਰਲੇ ਬੰਨੇ ਮਾਸਟਰ ਦਵਿੰਦਰ ਦਾ ਵਿਚਾਰੇ ਦਾ ਉਧਰ ਕੰਧ ਵੀਰਾਂ ਦੀ ਲਾਉਣ ਨੂੰ ਜਿਹੜੇ ਖੱਡਿਆਂ ਦੇ ਥਾਂ ਸੀ ਉਹ ਇਹ ਨਾਲ ਨਾਲ ਹੀ ਜ਼ਮੀਨ ਦਿੱਤੀ ਇਹਨਾਂ ਨੇ ਆਪ ਬਣਾ ਲਏ ਆ।
ਬਾਕੀ ਲੌਸਮੈਂਟ ਜਿਹੜੀ ਕਰਾਈ ਉਹਦੀ ਮੈਂ ਵੀਡੀਓ ਕਢਾ ਕੇ ਲਿਆਂਦੀ ਸੀ ਉੱਥੋਂ, ਤੁਹਾਨੂੰ ਦਿਖਾ ਦਿੰਨੇ ਆ, ਪਰਚੀ ਵੀ ਹੈਗੀ ਮੇਰੇ ਕੋਲ ਤੇ ਵੀਡੀਓ ਵੀ ਉੱਥੇ ਸਾਈਨ ਹੋਏ ਆ ਸਾਰਿਆਂ ਦੇ ਬਕਾਇਦਾ ਜਦੋਂ ਬੋਲੀ ਹੋਈ।
ਆਹ ਅਗਲੇ ਬੰਨੇ ਉਹ ਸਾਰਾ ਜਿਹੜਾ ਛੱਪੜ ਆ ਉਹ ਵੇਖੋ, ਅਗਲੇ ਬੰਨੇ ਕੰਧ ਢਾਹ ਕੇ ਉਹ ਜਾਂਦਾ ਨਹਿਰ ਨੂੰ ਲੱਗਦਾ ਸੀ, ਅਗਲੇ ਬੰਨੇ ਉਹ ਕੰਧ ਢਾਹ ਕੇ ਪੂਰਾ ਆਪਦੇ ਘਰ ਲੈ ਗਏ ਆ।
ਬਾਕੀ ਸਰ ਜੇ ਇੱਥੇ ਵੇਖਿਆ ਜਾਵੇ ਤੇ ਦੇਖੋ ਮੈਂ ਤਾਂ ਸਰਵਿਸ ਚੌਵੀ ਸਾਲ ਕਰਕੇ ਆਇਆ, ਮੇਰੇ ਤੋਂ ਤਾਂ ਏਡੀ ਕੋਈ ਵੱਡੀ ਪ੍ਰਾਪਰਟੀ ਨਹੀਂ ਬਣੀ। ਮੇਰੇ ਪਿੰਡ ਦੇ ਵਿੱਚ ਇਦਾਂ ਦੇ ਵੀ ਸ਼ਖਸ ਹੈਗੇ ਆ ਜਿਨ੍ਹਾਂ ਨੂੰ ਸ਼ਾਇਦ ਨਹੀਂ ਪਤਾ।
ਆ ਜਿਹੜਾ ਹੈਗਾ ਆ ਛੱਪੜ ਇੰਨਾ ਛੱਡਿਆ ਚ ਪਿੰਡ ਦਾ ਪਾਣੀ ਨਹੀਂ ਆਉਂਦਾ।
ਸਵਾ ਸਵਾ ਕਿੱਲੇ ਤੋਂ ਤੁਸੀਂ ਵੇਖੋ ਲਿਫਟਾਂ ਲੱਗੀਆਂ ਪਈਆਂ, ਕੋਠੀਆਂ 'ਚ ਵੱਡੀਆਂ ਵੱਡੀਆਂ ਕੋਠੀਆਂ ਨੇ।
ਬਾਕੀ ਤੁਹਾਨੂੰ ਉਧਰੋਂ ਨਾਲੀਆਂ ਗਲੀਆਂ ਵਿਖਾਊਂਗਾ, ਪਾਣੀ ਨਾ
ਤੇ ਆ ਮੈਂ ਮਾੜਾ ਚੰਗਾ ਬੱਸਾਂ ਦਾ ਇੱਕ ਧੰਦਾ ਉਹ ਵੀ ਕਿਸ਼ਤਾਂ ਦੇ ਬਹਿ ਕੇ ਚਲਾ ਰਿਹਾ ਚੌਵੀ ਪੰਜੀ ਵੀਹ ਸਾਲ ਤੋਂ ਉੱਪਰ ਆਰਮੀ ਦੀ ਦੇਸ਼ ਦੀ ਸੇਵਾ ਕੀਤੀ ਆ।
ਤੇ ਆ ਜਿਹੜੇ ਆ ਚਾਰ ਕੁ ਫੜੇ ਆ ਉਹਨਾਂ ਦੇ ਲਾਗੇ ਹੰਡੋਰੂ ਵਾ ਦੋ ਕਨਾਲਾਂ ਥਾਂ ਸੀ ਤੇ ਉਹ ਵੀ ਨਹੀਂ ਛੱਡੇ।
ਇਹਨਾਂ ਦੇ ਪ੍ਰਾਪਰਟੀਆਂ ਜੀ ਠੱਗੀਆਂ ਮਾਰ-ਮਾਰ ਬਣਾਈਆਂ, ਨਸ਼ਾ ਵੇਚ-ਵੇਚ ਕੇ ਲੋਕਾਂ ਦੇ ਧੀਆਂ ਪੁੱਤ ਗਾਲਤੇ ਆ, ਤੇ ਅੱਜ ਮੇਰੇ ਬਰਖਲਾਫ ਧਰਨਿਆਂ ਤੇ ਬਹਿੰਦੇ ਫਿਰਦੇ ਆ।
ਡੰਗਰ ਤੁਹਾਨੂੰ ਜੇ ਖੜ ਕੇ ਇੱਥੇ ਵਿਖਾਵਾਂ ਤੇ ਤੁਹਾਨੂੰ ਮੁਸ਼ਕ ਇੰਨਾ ਆਉਣਾ ਵੀ ਤੁਸੀਂ ਦੇਖ ਨਹੀਂ ਸਕਦੇ ਜਿੱਥੇ ਬਹਿ ਸਕਦੇ।
ਆਪਾਂ ਤੇ ਜਿਹੜੀ ਕੋਈ ਗਾਇ ਆ ਕੇ ਦੁੱਧ ਨਹਾ ਧੋ ਕੇ ਗੁਰਦਾਰੇ ਵੀ ਚੜ ਸਕਦਾ ਵੀ ਮੈਂ ਨਸ਼ਾ ਨਹੀਂ ਵੇਚਿਆ ਜਾਂ ਨਹੀਂ ਦੋ ਨੰਬਰ ਦਾ ਧੰਦਾ ਵਿੱਚ। ਕਿਸਾਨੀ ਆੜ ਚ ਕਿੰਨਾ ਕੁ ਚਿਰ ਬਚਣਗੇ? ਗਾੜੀ ਕਿਸਾਨ ਵੀ ਸਾਡੇ ਭਰਾ ਨੇ, ਉਹਨਾਂ ਨੂੰ ਪਤਾ ਵਾ ਵੀ ਜਿਹੜਾ ਸੱਚ ਦੇ ਨਾਲ ਹੀ ਅਸੀਂ ਬਹਿਣਾ, ਸੰਘਰਸ਼ ਹੁੰਦਾ ਕਿ ਸੱਚਾਈ ਤੇ ਲੜਿਆ ਜਾਂਦਾ ਵਾ। ਸ਼ਾਇਦ ਉਹਨਾਂ ਨੂੰ ਨਹੀਂ ਪਤਾ ਮੇਰੇ ਭਰਾਵਾਂ ਨੂੰ। ਮੈਂ ਵੀ ਇੱਕ ਸਤਨਾਮ ਸਿੰਘ ਸਾਡੇ ਮੁੰਡਾ ਪਿੰਡ ਆ, ਉਹਨਾਂ ਨੇ ਕੱਲ ਮੇਰੇ ਤੋਂ ਪੁੱਛਿਆ ਸੀ, ਉਹਨਾਂ ਨੂੰ ਅਸਲੀਅਤ ਜਿਹੜੀ ਪਤਾ ਲੱਗ ਚੁੱਕੀ ਆ। ਉਹ ਕਹਿੰਦੇ ਵੀ ਆਪਾਂ ਪਾਰਟੀ ਤੱਕ ਜੋ ਸੱਚ ਸਾਹਮਣੇ ਰੱਖਾਂਗੇ, ਤੇ ਸਿਰਫ ਇੱਕ ਪਾਰਟੀ ਬਾਜੀ ਕਰ ਰਹੇ ਆ ਜੀ। ਸਾਡੀ ਜਿਹੜੀ ਸ਼ੁਰੂ ਤੋਂ ਇਹਨਾਂ ਦੀ ਦਾਦਾਗਿਰੀ ਪਿੰਡ ਦੇ ਵਿੱਚ ਚੱਲਦੀ ਆ ਰਹੀ ਛਵੀ, ਉਹ ਖਤਮ ਹੋ। ਆਮ ਆਦਮੀ ਪਾਰਟੀ ਦੇ ਵਿੱਚ ਨਾ ਕੋਈ ਪ੍ਰਧਾਨ ਆ ਤੇ ਨਾ ਕੋਈ ਕਿਸੇ ਦੇ ਪੈਸੇ ਖਾਂਦਾ, ਨਾ ਕੋਈ ਇਦਾਂ ਦਾ ਕੰਮ ਨਹੀਂ ਜੇ ਚੱਲਦਾ। ਬਾਕੀ ਮੈਂ ਤੇ ਜੋ ਸੱਚਾਈ ਆ ਤੁਹਾਡੇ ਚੈਨਲ ਦੇ ਵਿੱਚ ਸਾਹਮਣੇ ਰੱਖ।
ਜਿਹੜੇ ਹੁਣ ਇਲਜ਼ਾਮ ਲਾਏ ਝੂਠੇ।
ਬਿਲਕੁਲ ਜੀ, ਸਰਾਸਰ ਝੂਠੇ ਆ ਜੀ ਇਹ। ਜਾਂ ਤੇ ਇਹੋ ਜਿਹੀਆਂ ਗੱਲਾਂ ਦੇਖੋ ਜੀ, ਇੱਕ ਗੱਲ ਹੋਰ, ਇਹ ਜਿਹੜੀਆਂ ਗੱਲਾਂ ਪਿੰਡ ਦੀ ਪੰਚਾਇਤ 'ਚ ਵੀ ਹੋ ਸਕਦੀਆਂ ਵਾ ਵੀ ਆਪਾਂ ਕੀ ਕੀਤਾ, ਪੰਚਾਇਤ 'ਚ ਬੁਲਾ ਕੇ ਵੀ ਮੈਨੂੰ ਪੁੱਛ ਸਕਦੇ ਆ ਜਾਂ ਕਿਸੇ ਨੂੰ ਕਦੇ ਵੀ ਬੁਲਾ ਸਕਦੇ, ਕੋਈ ਨਾ ਥੋੜੀ ਆ।